ਸਿੰਘਾਂ ਦੇ ਉੱਤੇ ਔਖਾ ਸਮਾਂ ਬਣਿਆ ਤੇ ਉਦੋਂ ਸਿੰਘ ਨਹੀਂ ਸੀ ਲੱਭਦਾ ਪੰਜਾਬ ਦੇ ਵਿੱਚ। ਇਦਾਂ ਹੀ ਕਿਸੇ ਦਾ ਡੋਲਾ ਜਾਣਦੇ ਆ ਜੰਗਲਾਂ ਦੇ ਵਿੱਚ ਤੇ ਉਹ ਗੱਲਾਂ ਕਰਨ, ਕਹਿੰਦੇ ਤਾਂ ਸੁਣਿਆ ਸੀ ਪੰਜਾਬ ਦੇ ਵਿੱਚ ਸਿੰਘ ਰਾਜ ਕਰਦੇ ਨੇ, ਪੰਜਾਬ ਦੇ ਵਿੱਚ ਨਿਹੰਗ ਸਿੰਘ ਰਹਿੰਦੇ ਨੇ, ਪਰ ਸਾਨੂੰ ਨਹੀਂ ਜਾਪਦਾ ਕੋਈ ਪੰਜਾਬ ਦੇ ਵਿੱਚ ਸਿੰਘ ਰਿਹਾ। ਉਦੋਂ ਸਿੰਘ ਆਪਦੇ ਜੰਗਲਾਂ 'ਚ ਰਹਿੰਦੇ। ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਸਾਹਿਬ ਜੀ ਨੇ ਜਦੋਂ ਇਹ ਗੱਲ ਸੁਣੀ ਤੇ ਬਾਬਾ ਬੋਤਾ ਸਿੰਘ ਕਹਿੰਦੇ, ਗਰਜਾ ਸਿਆਂ, ਲੋਕ ਕਹਿੰਦੇ ਸਿੰਘ ਖਤਮ ਹੋ ਗਏ ਨੇ ਤੇ ਆਪਾਂ ਨੂੰ ਕੁਝ ਕਰਨਾ ਚਾਹੀਦਾ, ਲੋਕਾਂ ਨੂੰ ਦੱਸੀਏ ਕਿ ਗੁਰੂ ਕਲਗੀਧਰ ਦਾ ਖਾਲਸਾ ਜੇ ਹੈ। ਸਿੰਘਾਂ ਨੇ ਨਿਸ਼ਾਨ ਸਾਹਿਬ ਗੱਡ ਕੇ ਤੇ ਆਪਦਾ ਟੂਲ ਟੈਕਸ ਲਾ ਦਿੱਤਾ। ਜਿੰਨੇ ਲੰਘਿਆ ਕਰਨਾ ਉਹਦੇ ਤੋਂ ਟੈਕਸ ਲੈਣਾ, ਕਰ ਇਕੱਠਾ ਕਰਿਆ ਕਰਨਾ। ਉਹ ਕਰ ਇਕੱਠਾ ਕਰਕੇ ਖਾਲਸੇ ਨੂੰ ਭੇਜ ਦਿਆ ਕਰਨਾ ਜਿੱਥੇ ਖਾਲਸਾ ਰਿਹਾ ਕਰਦਾ ਸੀ। ਏਦਾਂ ਜਦੋਂ ਚੱਲੀ ਗਿਆ ਪਹਿਰਾ ਤੇ ਬਾਬਾ ਬੋਤਾ ਸਿੰਘ ਫਿਰ ਬੋਲੇ, ਕਹਿੰਦੇ ਗਰਜਾ ਸਿਆਂ, ਅਜੇ ਸਰਕਾਰ ਜ਼ਕਰੀਆ ਖਾਨ ਨੂੰ ਨਹੀਂ ਪਤਾ ਲੱਗਾ ਕਿ ਸਿੰਘ ਪੰਜਾਬ ਦੇ ਵਿੱਚ ਹੈ। ਲੋਕਾਂ ਨੂੰ ਆਪਾਂ ਕਰ ਲਈ ਜਾਂਦੇ ਇਹਨਾਂ ਮੁਗਲਾਂ ਦੇ ਕੋਲੋਂ, ਪਰ ਜ਼ਕਰੀਆ ਖਾਨ ਨੂੰ ਦੱਸਿਆ ਕਿ ਪੰਜਾਬ 'ਚ ਸਿੰਘ ਰਹਿੰਦੇ ਨੇ। ਤੂੰ ਕਹਿੰਦਾ ਸਿੰਘਾਂ ਨੂੰ ਮਾਰਤਾ, ਸਿੰਘ ਅਜੇ ਵੀ ਹੈ। ਬਾਬਾ ਬੋਤਾ ਸਿੰਘ ਜੀ ਨੂੰ ਜਦੋਂ ਇਹ ਬਚਨ ਕਹੇ ਤੇ ਬਾਬਾ ਗਰਜਾ ਸਿੰਘ ਕਹਿੰਦੇ ਬੋਤਾ ਸਿੰਘ ਜੀ ਕਿੱਦਾਂ ਨੂੰ ਪਤਾ ਲੱਗੇ? ਕਹਿੰਦੇ ਆਪਾਂ ਲੋਕਾਂ ਤੋਂ ਕਰ ਨਹੀਂ ਲੈਣਾ, ਹੁਣ ਸਰਕਾਰ ਦੇ ਬੰਦਿਆਂ ਤੋਂ ਕਰ ਲਿਆ ਕਰੀਏ। ਜਿਹੜਾ ਸਰਕਾਰ ਦਾ ਬੰਦਾ ਚੁੰਗੀ ਜਿਹੜੀ ਆਉਂਦੀ ਹੈ, ਫੌਜ ਇਕੱਠੀ ਹੋ ਕੇ ਆਉਂਦੀ ਹੈ, ਉਹਨਾਂ ਨੂੰ ਡੱਕ ਕੇ ਉਹਨਾਂ ਕੋਲੋਂ ਪੈਸੇ ਕਢਾਇਆ ਕਰੀਏ। ਏਦਾਂ ਖਾਲਸਾ ਜੀ ਨਿਸ਼ਾਨ ਸਾਹਿਬ ਗੱਡ ਕੇ ਤੇ ਬਾਬਾ ਜੀ ਪਹਿਰਾ ਕਰਨ ਲੱਗ ਪਏ। ਸਰਕਾਰ ਦੇ ਬੰਦੇ ਨੇ ਆਉਣਾ, ਨਾਲੇ ਡਾਂਗ ਫੇਰਨੀ, ਨਾਲੇ ਪੈਸੇ ਕਢਾਉਣੇ। ਇਹ ਖਬਰ ਪਤਾ ਲੱਗੀ ਜ਼ਕਰੀਆ ਖਾਨ ਨੂੰ। ਜਦੋਂ ਜ਼ਕਰੀਆ ਖਾਨ ਨੂੰ ਪਤਾ ਲੱਗਾ ਕਿ ਅਜੇ ਵੀ ਸਿੰਘ ਹੈ ਜਿਹੜੇ ਮੇਰੇ ਕੋਲੋਂ, ਮੇਰੀ ਫੌਜ ਦੇ ਕੋਲੋਂ ਟੈਕਸ ਇਕੱਠਾ ਕਰਦੇ ਨੇ, ਉਹ ਕੌਣ ਨੇ? ਉਹਨੇ ਚਿੱਠੀ ਲਿਖੀ ਆਪਦੀ ਕਿਤਾਬ ਦੇ ਵਿੱਚ। ਅਬਦਾਲੀ ਵੀ ਇਹ ਗੱਲ ਖਾਲਸਾ ਜੀ ਲਿਖਦਾ, ਦੁਨੀਆ ਦੀ ਸਭ ਤੋਂ ਵੱਡੀ ਤਾਕਤ ਅਬਦਾਲੀ ਹੋਇਆ। ਅਬਦਾਲੀ ਆਪਦੇ ਜਿਹੜਾ ਕਿਤਾਬਾਂ ਦੇ ਵਿੱਚ ਲਿਖਦਾ ਹੁੰਦਾ ਸੀ, ਉਹਨੇ ਲਿਖਿਆ ਆਪਦੀ ਕਿਤਾਬ ਦੇ ਵਿੱਚ, ਕਹਿੰਦਾ ਜਿਹੜਾ ਸਿੰਘ ਹੈ ਲੋਹੇ ਦਾ ਕਿਲਾ, ਤੇ ਲੋਹੇ ਨੂੰ ਕਿਸੇ ਚੀਜ਼ ਦੀ ਮਾਰ ਨਹੀਂ ਵੱਜਦੀ। ਦੁਨੀਆ ਉੱਤੇ ਕੋਈ ਐਸੀ ਤਾਕਤ ਨਹੀਂ ਜਿਹੜੀ ਸਿੰਘਾਂ ਨੂੰ ਖਤਮ ਕਰ ਸਕੇ। ਦੁਨੀਆ ਦੀ ਸਭ ਤੋਂ ਵੱਡੀ ਪਾਵਰ ਇਹ ਗੱਲ ਕਹਿੰਦੀ ਹੈ। ਤੇ ਜ਼ਕਰੀਆ ਖਾਨ ਨੂੰ ਜਦੋਂ ਪਤਾ ਲੱਗਾ ਤੇ ਬਾਬਾ ਜੀ ਨੇ ਚਿੱਠੀ ਦੇ ਵਿੱਚ ਲਿਖ ਕੇ ਗੱਲ ਭੇਜੀ, ਮੈਂ ਹਾਂ ਸਿੰਘ ਬੋਤਾ, ਹੱਥ ਵਿੱਚ ਸੋਟਾ ਮੋਟਾ, ਤੇ ਇੱਥੋਂ ਰਾਜ ਨਹੀਂ ਹੋਤਾ। ਜਦੋਂ ਇਹ ਸਾਰੀ ਚਿੱਠੀ ਉਹਨੇ ਪੜ੍ਹੀ, ਉਹ ਕਹਿੰਦਾ ਕਿ ਮੇਰੀ ਅਣਖ ਦੇ ਉੱਤੇ ਗੱਲ ਆਈ। ਜ਼ਕਰੀਆ ਖਾਨ ਕਹਿੰਦਾ, ਉਹਨੇ 100 ਸਿੰਘਾਂ ਦਾ ਤੇ ਨਾਲ ਸੂਬੇਦਾਰ ਦਾ ਡਿਊਟੀ ਲਾ ਕੇ ਭੇਜਿਆ ਕਿ ਜਿੰਨਾ ਚਿਰ ਉਹ ਦੋਵੇਂ ਸਿੰਘਾਂ ਨੂੰ ਜਾਂ ਤਾਂ ਜੀਂਦਿਆਂ ਫੜ ਕੇ ਲੈ ਕੇ ਆਓ ਤੇ ਜਾਂ ਫਿਰ ਉਹਨਾਂ ਦੇ ਸਿਰ ਵੱਢ ਕੇ ਲੈ ਕੇ ਆਓ। ਜਿਹੜੇ ਗੱਲ ਕਹਿੰਦੇ ਨੇ ਤੇਥੋਂ ਰਾਜ ਨਹੀਂ ਹੋਤਾ, ਤੂੰ ਦਰਗਹਿ ਜਾਏਗਾ ਰੋਤਾ, ਜਿਹੜੇ ਗੱਲ ਕਹਿੰਦੇ ਉਹਨਾਂ ਨੂੰ ਫੜ ਕੇ ਲੈ ਕੇ ਆਓ।
ਸੂਬੇਦਾਰ 100 ਸਿੰਘਾਂ ਦੀ, 100 ਜਾਣਿਆਂ ਦੀ ਫੌਜ ਲੈ ਕੇ, ਜ਼ਕਰੀਆ ਖਾਨ ਦੀ ਫੌਜ ਲੈ ਕੇ ਤੇ ਇਧਰ ਨੂਰਦੀਨ ਦੇ ਜੰਗਲਾਂ ਵੱਲ ਨੂੰ ਆਇਆ। ਇਹ ਪਹਿਲਾਂ ਸਾਰਾ ਜੰਗਲੀ ਇਲਾਕਾ ਹੁੰਦਾ ਸੀ। ਇਹ ਤਾਂ ਖਾਲਸਾ ਜੀ ਹੋਣੀ ਆਪਾਂ ਆਪਦੀ ਕੁਦਰਤ ਦੇ ਨਾਲ ਖਿਲਵਾੜ ਕੀਤਾ। ਪਹਿਲਾਂ ਸਾਰਾ ਆਪਣੇ ਪੰਜਾਬ ਦੇ ਵਿੱਚ ਬਹੁਤ ਜੰਗਲੀ ਇਲਾਕਾ ਹੁੰਦਾ ਸੀ ਤੇ ਜਦੋਂ ਜੰਗਲੀ ਇਲਾਕਾ ਹੁੰਦਾ ਸੀ ਉਦੋਂ ਸਿੰਘ ਫੜੇ ਨਹੀਂ ਸੀ ਜਾਂਦੇ। ਹੁਣ ਤਾਂ ਝੱਟ 'ਚ ਸਿੰਘਾਂ ਨੂੰ ਫੜ ਲੈਂਦੇ ਨੇ। 84 ਦੇ ਵਿੱਚ ਜਦੋਂ ਸਮਾਂ ਆਇਆ ਉਦੋਂ ਸਿੰਘ ਮੰਡਾ 'ਚ ਰਹਿੰਦੇ ਸਨ ਤੇ ਉਦੋਂ ਵੀ ਸਰਕਾਰ ਤੋਂ ਫੜੇ ਨਹੀਂ ਸੀ ਜਾਂਦੇ। ਜਿਉਂ-ਜਿਉਂ ਰੁੱਖ ਵਾਢੇ ਦੇ ਗਏ ਆਪਾਂ ਉਦੋਂ ਦਾ ਸਫਾਇਆ ਹੋ ਗਿਆ। ਪਹਿਲਾਂ ਜੰਗਲੀ ਇਲਾਕਾ ਹੁੰਦਾ ਸੀ ਤੇ ਸਿੰਘਾਂ ਨੇ ਆਪਦਾ ਮਹਿਲ, ਉਹ ਦਰਖਤਾਂ ਨੂੰ ਹੀ ਮਹਿਲ ਕਹਿੰਦੇ ਸਨ, ਦਰਖਤਾਂ ਤੇ ਰਹਿਣਾ ਉਹਨੂੰ ਹੀ ਮਹਿਲ ਕਹਿਣਾ ਕਿ ਸਾਡੇ ਮਹਿਲ ਨੇ। ਬਾਬਾ ਗਰਜਾ ਸਿੰਘ ਤੇ ਬਾਬਾ ਮੋਤਾ ਸਿੰਘ ਜੀ ਏਦਾਂ ਖਲੋਤੇ, ਸੂਬੇਦਾਰ ਫੌਜ ਲੈ ਕੇ ਪਹੁੰਚਿਆ। ਵੇਖਿਆ ਸਿੰਘਾਂ ਨੇ ਕਿ ਸੂਬੇਦਾਰ ਆਇਆ, ਜਕਾਰਾ ਲਾਇਆ। ਜਕਾਰੇ ਦੀ ਕਿੱਡੀ ਤਾਕਤ ਹੋਵੇਗੀ। ਜਦੋਂ ਸੂਬੇਦਾਰ ਫੌਜ ਲੈ ਕੇ ਆਇਆ ਤੇ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਖਲੋਤੇ ਹੋਏ। ਸਿੰਘਾਂ ਨੇ ਵੇਖਿਆ ਸੂਬੇਦਾਰ ਫੌਜ ਲੈ ਕੇ ਆਇਆ ਤੇ ਬਾਬਾ ਬੋਤਾ ਸਿੰਘ ਨੇ ਜਕਾਰਾ ਲਾਇਆ ਉੱਚੀ ਦੇਣੀ। ਇੰਨੀ ਗੂੰਜਵੀਂ ਆਵਾਜ਼ ਦੇ ਵਿੱਚ ਜਕਾਰਾ ਲਾਇਆ ਕਿ ਫੌਜ ਪਿੱਛੇ ਹੀ ਖਲੋ ਗਈ, ਡਰ ਗਈ ਸਾਰੀ ਫੌਜ ਮੁਗਲਾਂ ਦੀ। ਕਿ ਐਡੀ ਤਾਕਤ ਇਹਦਾ ਸ਼ੇਰਾਂ ਵਾਂਗੂ ਗੱਜਦੇ ਨੇ ਤੇ ਸ਼ੇਰ ਤਾਂ ਨਿਉਂਦਰਾਂ ਨਾਲ ਪਾੜ ਦਿੰਦਾ। ਸ਼ੇਰਾਂ ਦੀ ਗਿਣਤੀ ਥੋੜੀ ਹੁੰਦੀ, ਗਿੱਦੜਾਂ ਦੀ ਜ਼ਿਆਦਾ ਹੁੰਦੀ ਹੈ। ਸ਼ੇਰ ਬਹੁਤੀ ਗਿਣਤੀ 'ਚ ਨਹੀਂ ਹੁੰਦਾ, ਪਰ ਇੱਕ ਵੀ ਹੋਵੇ ਤੇ ਗਿੱਦੜ 100 ਡਰਦੇ ਉਹਦੇ ਕੋਲੋਂ। ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਦੋਵੇਂ ਸ਼ੇਰ, ਦੂਜੇ ਪਾਸੇ 100 ਗਿੱਦੜ, ਸਾਰੇ ਡਰਦੇ। ਜਦੋਂ ਆਵਾਜ਼ ਜੰਗ ਜੂਝ ਕੇ ਜਕਾਰਾ ਲਾਇਆ, ਸੂਬੇਦਾਰ ਵੇਖੇ ਕਿ ਫੌਜ ਅਗਾੜੀ ਨਾ ਹੋਵੇ। ਬਾਬਾ ਗਰਜਾ ਸਿੰਘ ਬਾਬਾ ਬੋਤਾ ਸਿੰਘ ਨੂੰ ਕਹਿਣ ਲੱਗੇ, ਬਾਬਾ ਜੀ ਫੌਜ ਤਾਂ ਅੱਗੇ ਆਉਂਦੀ ਨਹੀਂ ਤੇ ਆਪੇ ਹੀ ਅੱਗੇ ਹੋ ਕੇ ਪੁੱਛ ਲੈਂਦੇ ਕਿੱਧਰ ਆਏ ਜੇ। ਦੋਵਾਂ ਸਿੰਘਾਂ ਨੇ ਮੋਟੇ ਸੋਟੇ ਫੜੇ ਤੇ ਸਲੋਤਰ ਫੜ ਕੇ ਅਗਾੜੀ ਹੋਏ ਫੌਜ ਦੇ। ਸੂਬੇਦਾਰ ਨੂੰ ਪੁੱਛਦੇ, ਭਾਈ ਕਿੱਧਰ ਆਇਆ? ਕਹਿੰਦੇ ਨਵਾਬ ਜ਼ਕਰੀਆ ਖਾਨ ਨੇ ਭੇਜਿਆ ਸਿੰਘਾਂ ਨੂੰ ਵੱਢ ਕੇ ਲੈ ਕੇ ਆਉਣਾ। ਕਹਿੰਦੇ ਬਾਦਸ਼ਾਹ ਤੂੰ 100 ਜਾਣੀ ਫੌਜ ਲੈ ਕੇ ਆਇਆ, ਇਹ ਕਾਣੀ ਵੰਡ ਨਾ ਕਰੀ, ਅਸੀਂ ਦੋਵੇਂ ਜਾਣੇ ਲੜਾਂਗੇ, ਤੂੰ ਵਿੱਚੋਂ ਆਪਦੇ ਚੋਣਵੇਂ ਜਰਨੈਲ ਕੱਢ ਲਾ ਤੇ ਸਾਡੇ ਨਾਲ ਲੜਾ। ਜੇ ਤਾਂ ਅਸੀਂ ਹਾਰ ਗਏ ਤੇਰੇ ਨਾਲ ਜਾਵਾਂਗੇ, ਤੇ ਜੇ ਉਹ ਮਰ ਗਏ ਤੇ ਫਿਰ ਸਮਝ ਲਓ ਤੁਹਾਡੀ ਹਾਰ ਹੈ। ਉਹ ਸੂਬੇਦਾਰ ਨੇ ਵਿੱਚੋਂ ਪੰਜ ਜਿਹੜੇ ਜਰਨੈਲ ਕੱਢੇ, ਜਿਹੜੇ ਚੋਟੀ ਦੇ ਜਰਨੈਲ ਸਨ, ਤਗੜੇ ਸਰੀਰਾਂ ਵਾਲੇ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਪਹਿਲੀ ਵਾਰ ਵਾਹ ਪੈਂਦੇ ਮਾਰ ਮਾਰ ਕੇ ਸੋਟੇ ਸਲੋਤਰਾਂ ਦੇ ਨਾਲ ਸਿਰ ਫੇਹ ਦਿੱਤਾ। ਜਦੋਂ ਸਿਰ ਫੇਹ ਦਿੱਤਾ ਤੇ ਬਾਬਾ ਬੋਤਾ ਸਿੰਘ ਕਹਿੰਦੇ ਹੋਰ ਭੇਜ ਦੇ, 10 ਭੇਜ ਦੇ। ਹੁਣ 10 ਜਾਣੇ ਆਏ, 10 ਜਾਣਿਆਂ ਨੂੰ ਵੀ ਢਾਹ ਕੇ ਮਾਰਤਾ। ਜਦੋਂ ਫੌਜ ਮਰਦੀ ਵੇਖੀ ਸੂਬੇਦਾਰ ਨੇ ਕਿਹਾ ਤੀਰ ਚਲਾਓ। ਸਿੰਘਾਂ ਤੇ ਤੀਰ ਚਲਾਏ। ਗੁਰੂ ਖਾਲਸਾ ਜੀ ਅੱਜ ਵਰਗੇ ਸਿੰਘ ਥੋੜੀ ਸਨ ਏਸੀਆਂ ਅੱਗੇ ਸੌਣ ਵਾਲੇ ਜਾਂ ਕੂਲਰ ਨਾਲ ਗਾੜੀ ਲਾ ਕੇ ਸੌਂ ਜਾਣਾ। ਜਿਹੜੇ ਪਹਿਲੇ ਸਿੰਘ ਸਨ ਉਹਨਾਂ ਦੇ ਸਰੀਰ ਫਲਾਦੀ ਹੁੰਦੇ ਸੀ, ਤੀਰ ਵੀ ਨੋਕ ਮੁੜ ਜਾਂਦੀ ਸੀ ਸਰੀਰ 'ਚ, ਤੀਰ ਦੀ ਨੋਕ ਨਹੀਂ ਸੀ ਵੜਦੀ ਹੁੰਦੀ। ਜੇ ਵੱਜ ਵੀ ਜਾਣਾ ਤੀਰ ਤੇ ਬਾਹਰ ਕੱਢ ਦੇਣਾ, ਪਰਵਾਹ ਨਹੀਂ ਕਰਿਆ ਕਰਨੀ, ਮੰਨਣਾ ਸੂਈ ਜਿੱਦਾਂ ਸੂਈ ਵੱਜੀ ਹੋਵੇ ਇਦਾਂ ਹੀ ਤੀਰ ਹੋਣਾ।
ਅੱਜ ਵਾਂਗੂ ਤਾਂ ਆਪਾਂ ਏਸੀ ਅੱਗੇ ਪੈ ਜਾਂਦੇ, ਸਰੀਰ ਸੋਹਲ ਨੇ ਸਾਡੇ, ਪਰ ਪਹਿਲੇ ਸਿੰਘਾਂ ਦੇ ਸਰੀਰ ਬੜੇ ਜੰਗੀ ਹੁੰਦੇ ਸੀ। ਜੇ ਕਿਸੇ ਸਿੰਘ ਦੇ ਸਰੀਰ ਦੇ ਵਿੱਚ ਤੀਰ ਵੀ ਵੱਜ ਜਾਣਾ, ਤੀਰ ਬਾਹਰ ਕੱਢ ਕੇ ਕਹਿਣਾ ਸੂਈ ਕਿ ਜਿੰਨੀ ਪੀੜ ਹੋਈ ਹੈ। ਤੇ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਦਾ ਸਰੀਰ ਬੜਾ ਜੰਗੀ ਸੀ। ਜੇ ਬਾਬਾ ਜੀ ਦੇ ਸਰੀਰ ਦੇ ਵਿੱਚ ਤੀਰ ਵੱਜ ਜਾਣਾ, ਜਦੋਂ ਮੁਗਲਾਂ ਨੇ ਤੀਰ ਚਲਾਏ ਤੇ ਸੂਰਮਿਆਂ ਨੇ ਪੱਟ ਪੱਟ ਕੇ ਕੱਢ ਦੇਣੇ, ਕਹਿਣਾ ਬਾਬਾ ਜੀ ਜਿੱਦਾਂ ਸੂਈ ਵੱਜਦੀ ਇੰਨੀ ਕੀ ਪੀੜ ਹੋਈ ਹੈ। ਐਡੇ ਫੁਲਾਦੀ ਸਰੀਰ ਸੀ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਸਾਹਿਬ ਜੀ ਦੇ। ਉਹਨਾਂ ਕਿਹਾ ਕਿ ਸਿੰਘ ਤਾਂ ਮਰਦੇ ਨਹੀਂ, ਬੰਦੂਕ ਲਿਆਓ। ਬੰਦੂਕ ਦੇ ਵਿੱਚ ਬਰੂਦ ਭਰਿਆ ਤੇ ਬਾਬਾ ਗਰਜਾ ਸਿੰਘ ਕਹਿਣ ਲੱਗੇ, ਬਾਬਾ ਬੋਤਾ ਸਿੰਘ ਜੀ ਬੰਦੂਕ ਦਾ ਫਾਇਰ ਕਰਨ ਲੱਗੇ ਨੇ। ਕਹਿੰਦੇ ਬਾਬਾ ਜੀ ਵੱਟੇ ਫੜੋ। ਵੱਟੇ ਫੜ ਕੇ ਵੱਟੇ ਚਲਾਏ ਸਿੰਘਾਂ ਨੇ। ਖਾਲਸਾ ਜੀ, ਨਿਸ਼ਾਨੇ ਦੀ ਵੀ ਇੱਕ ਸਿੱਖਿਆ ਹੁੰਦੀ ਹੈ। ਨਿਸ਼ਾਨਾ ਵੀ ਹਰੇਕ ਬੰਦਾ ਨਹੀਂ ਲਾ ਸਕਦਾ। ਨਿਸ਼ਾਨਾ ਉਹ ਲਾ ਸਕਦਾ ਜਿਹਨੇ ਮਿਹਨਤ ਕੀਤੀ ਹੋਵੇ ਤੇ ਜਿਹਦਾ ਧਿਆਨ ਇਕਾਗਰ ਹੋਵੇ। ਗੱਲ ਸਾਰੀ ਧਿਆਨ ਦੀ ਹੈ। ਤੀਰ ਕਮਾਨ ਜਿਹੜੇ ਚਲਾਉਂਦੇ ਉਹਨਾਂ ਨੂੰ ਪਤਾ ਕਿ ਜਿਹਦਾ ਧਿਆਨ, ਨਿਸ਼ਾਨਾ ਲਾਉਣਾ ਕਿੱਡੀ ਕੁ ਔਖੀ ਗੱਲ ਹੈ, ਪਰ ਧਿਆਨ ਟਿਕਾਉਣਾ ਔਖੀ ਗੱਲ ਹੈ। ਰੱਬ ਨੂੰ ਮਿਲਣਾ ਤੀਰ ਕਮਾਨ ਦੀ ਗੱਲ ਹੈ, ਆਪਾਂ ਤੀਰ ਕਮਾਨ ਆ ਤੇ ਨਿਸ਼ਾਨਾ ਰੱਬ ਤੱਕ ਲਾਉਣ ਦੀ ਬੜੀ ਔਖੀ ਗੱਲ ਹੈ। ਨਿਸ਼ਾਨਾ ਉਹ ਲਾਵੇਗਾ ਜਿਹੜਾ ਨਿਸ਼ਾਨਚੀ ਪੱਕਾ ਹੋਵੇਗਾ, ਜਿਹਦੀ ਧਿਆਨ ਜ਼ਿਆਦਾ ਹੋਵੇਗਾ। ਰੱਬ ਨੂੰ ਵੀ ਉਹ ਬੰਦਾ ਮਿਲਦਾ ਜਿਹਦਾ ਧਿਆਨ ਇਕਾਗਰ ਹੋਵੇ। ਤੇ ਬਾਬਾ ਗਰਜਾ ਸਿੰਘ ਬੜੇ ਨਿਸ਼ਾਨਚੀ ਪੱਕੇ ਸਨ, ਧਿਆਨ ਇਕਾਗਰਤ ਸੀ, ਘਰ ਮੋਹ ਮਾਇਆ ਛੱਡੀ ਸੀ। ਸੂਰਮਾ ਬਣਦਾ ਹੀ ਉਹ ਆ ਜਿਹਨੇ ਮੋਹ ਮਾਇਆ ਛੱਡੀ ਹੋਵੇ। ਸੂਰਮਾ ਆਖਿਆ ਹੀ ਉਹਨੂੰ ਜਾਂਦਾ ਜਿਹਨੇ ਮੋਹ ਮਾਇਆ ਛੱਡੀ ਹੋਵੇ, ਜਿਹਨੂੰ ਕੋਈ ਘਰ ਦੀ ਪਰਵਾਹ ਨਾ ਹੋਵੇ, ਜਿਹਨੂੰ ਕੋਈ ਆਪਦੇ ਬਾਲ ਬੱਚੇ ਦੀ ਪਰਵਾਹ ਨਾ ਹੋਵੇ, ਜਿਹੜਾ ਸਦਾ ਮਰਨ ਨੂੰ ਤਿਆਰ ਰਵੇ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਉਹ ਸੂਰਮਾ ਇਹ ਨਹੀਂ ਕਿ ਪਰਿਵਾਰ ਨੂੰ ਫੜ ਲਿਆ ਸਰਕਾਰ ਨੇ ਤੇ ਕਹਿ ਕੇ ਪਰਿਵਾਰ ਨੂੰ ਮਾਰ ਦਿਆਂਗੇ ਤੇ ਥੱਲੇ ਗੋਡੇ ਟੇਕ ਦਿੱਤੇ। ਫਿਰ ਨਹੀਂ ਵੇਖਣਾ ਸੂਰਮੇ ਦਾ ਕਰਮ ਨਹੀਂ ਪਰਿਵਾਰ ਨੂੰ ਵੇਖਣਾ। ਪਰਿਵਾਰ ਭਾਵੇਂ ਮਰਦਾ ਪਰ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਨਹੀਂ ਛੱਡਣੀ। ਇਹ ਕਰਕੇ ਕਿਹਨੇ ਵਿਖਾਈ? ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ, ਬਾਬਾ ਦੀਪ ਸਿੰਘ। ਕਿਹੜਾ ਪਰਿਵਾਰ ਨਹੀਂ ਸੀ ਪਿੱਛੇ, ਪਰ ਸਿੱਖੀ ਨਿਭਾਈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ। ਦੋਵੇਂ ਸੂਰਮਿਆਂ ਨੇ ਬਹੁਤ ਨਿਸ਼ਾਨੇ ਲਾ ਲਾ ਕੇ ਜਿੱਥੇ ਵੱਟਾ ਮਾਰਨਾ ਉੱਥੇ ਸਿਰ ਪਾੜ ਦੇਣਾ, ਜਿੱਥੇ ਵੱਟਾ ਮਾਰਨਾ ਸਿਰ ਪਾੜ ਗਿਆ, ਬੰਦਾ ਮਰ ਗਿਆ। ਏਦਾਂ ਜੰਗ ਜਿੱਤੀ। ਫਿਰ ਉਹਨਾਂ ਨੇ ਬੰਦੂਕ ਦਾ ਫੈਰ ਭਰ ਕੇ ਜਦੋਂ ਬਰੂਦ ਮਾਰਿਆ ਤੇ ਬਾਬਾ ਗਰਜਾ ਸਿੰਘ ਦੀ ਖੋਪੜੀ ਪਾੜ ਗਈ। ਦੋਵੇਂ ਸੂਰਮੇ ਸ਼ਹੀਦ ਹੋ ਗਏ। ਪਰ ਅਣਖ ਵਿਖਾ ਦਿੱਤੀ ਜ਼ਕਰੀਆ ਖਾਨ ਨੂੰ। ਜ਼ਕਰੀਆ ਖਾਨ ਹਾਰਿਆ ਹੀ ਹਾਰਿਆ, ਉਹਨੇ 100 ਬੰਦਾ ਭੇਜਿਆ, ਵਿੱਚੋਂ 5 ਮੁੜ ਕੇ ਗਏ ਤੇ ਦੋ ਜਣਿਆਂ ਨੂੰ ਫੜਨ ਦੇ ਲਈ 100 ਬੰਦਾ ਮਰ ਗਿਆ। ਗੁਰੂ ਖਾਲਸਾ ਜੀ, ਸਾਡੇ ਵੱਡ ਪੁਰਖਿਆਂ ਨੇ ਸਾਨੂੰ ਇਹ ਸਿੱਖਿਆ ਦਿੱਤੀ ਕਿ ਸਿੰਘਾ ਭਾਵੇਂ ਤੂੰ ਕੱਲਾ ਵੀ ਹੋਵੇਂ ਰਾਜ ਕਰਨ ਦੀ ਆਸ ਰੱਖਦਾ।
ਸੋਚ ਲਓ ਖਾਲਸਾ ਜੀ, ਹੁਣ ਹੀ ਕੋਈ 100 ਬੰਦਾ ਆਪਾਂ ਨੂੰ ਮਾਰਨ ਆ ਜੇ, ਵਿੱਚੋਂ ਕੋਈ 2-3 ਜਾਣੇ ਰਹਿ ਜਾਣੇ, ਬਾਕੀ ਤਾਂ ਭੱਜ ਹੀ ਜਾਣੇ ਸਾਰੇ। ਮਰਨਾ ਕੋਈ ਸੌਖੀ ਥੋੜੀ ਗੱਲ ਹੈ। ਜਿਹਨੂੰ ਮੌਤ ਦਾ ਡਰ ਨਾ ਰਿਹਾ, ਜਿਹਦੇ ਬੰਦੇ ਦੇ ਮਨ ਦੇ ਵਿੱਚ ਮੌਤ ਦਾ ਡਰ ਨਹੀਂ, ਉਹਨੂੰ ਦੁਨੀਆ ਦੀ ਕਿਸੇ ਤਾਕਤ ਦਾ ਡਰ ਨਹੀਂ ਰਹਿੰਦਾ। ਜਿਹਦੇ ਮਨ ਦੇ ਵਿੱਚ ਮਰਨ ਦਾ ਡਰ, ਉਹ ਸਦਾ ਹੀ ਡਰਦਾ ਰਹਿੰਦਾ। ਉਹਨੂੰ ਡਰ ਹੁੰਦਾ ਕਿ ਮੈਂ ਮਰ ਨਾ ਜਾਵਾਂ। ਜਿਹਦੇ ਮਨ ਚੋਂ ਮੌਤ ਦਾ ਡਰ ਨਿਕਲ ਗਿਆ, ਉਹਨੂੰ ਕਾਹਦੀ ਪਰਵਾਹ? ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਰੀ ਉਮਰ ਬਾਣੀ ਇਹੋ ਜਿਹੀ ਦਿੱਤੀ ਦਸਮ ਪਾਤਸ਼ਾਹ ਮਹਾਰਾਜ ਨੇ। ਮੈਂ ਸਵਈਆ ਪੜਿਆ ਨਾ ਜਦੋਂ ਕਥਾ ਸ਼ੁਰੂ ਕਰਨ ਤੋਂ ਪਹਿਲਾਂ, ਪੜ੍ਹ ਕੇ ਤਿਹਾਰੀ ਬਾਣੀ ਸ੍ਰੀਮਾਨ ਗੋਬਿੰਦ ਸਿੰਘ ਮਹਾਰਾਜ ਤੁਹਾਡੀ ਬਾਣੀ ਪੜ੍ਹ ਕੇ, ਸ੍ਰੀ ਦਸਮ ਮਹਾਰਾਜ ਜੀ ਤੁਹਾਡੀ ਬਾਣੀ ਪੜ੍ਹ ਕੇ, ਜੀਵਨ ਮੁਕਤ ਜਨ ਹੋ ਰਹੇ ਅਗਮੈ। ਮਹਾਰਾਜ ਜੀਵਨ ਦੀ ਮੁਕਤੀ ਹੋ ਜਾਂਦੀ, ਕਿਸੇ ਦਾ ਡਰ ਨਹੀਂ ਰਹਿੰਦਾ। ਸਾਧੂ ਸੇਨਾ ਸ਼ੇਰਪਣ, ਸ਼ੇਰ ਮੇਨਾ ਸਾਧਪਣ। ਸ਼ੇਰ ਕਦੀ ਸਾਧ ਵਾਲੀ ਬਿਰਤੀ ਨਹੀਂ ਰੱਖ ਸਕਦਾ। ਸ਼ੇਰ ਦਾ ਕੰਮ ਹੈ ਪਾੜ ਕੇ ਖਾਣਾ, ਤੇ ਸਾਧੂ ਕਦੀ ਸ਼ੇਰ ਨਹੀਂ ਜੇ ਬਣ ਸਕਦਾ। ਸਾਧੂ ਨੇ ਕਹਿਣਾ ਨਾਮ ਜਪੋ, ਬਾਣੀ ਪੜੋ, ਕਿਸੇ ਨੂੰ ਮਾਰੋ ਨਾ। ਪਰ ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਵਿੱਚ ਦੋਵੇਂ ਹੀ ਨੇ। ਜੇ ਤੁਸੀਂ ਦਸ਼ਮ ਮਹਾਰਾਜ ਦੀ ਜਦੋਂ ਅਕਾਲ ਉਸਤਤ ਲਿਖਦੇ ਜੇ, ਉਦੋਂ ਕਹਿੰਦੇ ਜੇ ਤੁਸੀਂ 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 ਤੁਸੀਂ, ਉਦੋਂ ਮਹਾਰਾਜ ਤੁਹਾਡੇ ਵਰਗਾ ਸਾਧੂ ਕੋਈ ਨਹੀਂ। ਤੇ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਜਾਂਦੇ ਜੇ, ਉਦੋਂ ਖਾਲਸੇ ਨੂੰ ਕਹਿੰਦੇ ਜੇ ਖਾਲਸਾ ਜੀ ਕੋਈ ਮੁੜ ਕੇ ਨਹੀਂ ਜਾਣਾ ਚਾਹੀਦਾ। ਕਲਗੀਧਰ ਵਰਗਾ ਕੋਈ ਨਹੀਂ ਬਣ ਸਕਦਾ। ਬਾਣੀ ਇਹੋ ਹੀ ਦਿੱਤੀ ਮਹਾਰਾਜ ਨੇ ਖਾਲਸੇ ਨੂੰ ਕਿ ਬਾਬਾ ਗਰਜਾ ਸਿੰਘ ਤੇ baba banta singh ਦੇ ਵਿੱਚ ਤਾਕਤ ਕਿੰਨੀ ਕੁ ਹੋਵੇਗੀ, ਕਿੰਨੀ ਕੁ ਸਪਿਰਟ ਹੋਵੇਗੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਇਤਿਹਾਸ ਦੀ, ਕਿੰਨੀ ਕੁ ਤਾਕਤ ਹੋਵੇਗੀ ਕਿ ਦੋ ਸਿੰਘਾਂ ਨੇ ਰਾਜ ਦਾ ਨਿਸ਼ਾਨ ਲਾ ਕੇ ਸਰਕਾਰ ਦੇ ਸਾਹਮਣੇ ਜਿਹੜੇ ਵੇਲੇ ਪੱਤਾ ਪੱਤਾ ਸਿੰਘਾਂ ਦਾ ਵੈਰੀ, ਉਹ ਵੇਲੇ ਨਿਸ਼ਾਨ ਗੱਡ ਕੇ ਕਿਹਾ ਖਾਲਸੇ ਦਾ ਰਾਜ ਅੱਜ ਵੀ ਹੈ। ਉਹ ਵੇਲੇ ਕਿਹਾ ਜ਼ਕਰੀਆ ਖਾਨ ਤੂੰ ਮੂਰਖ ਹੈ, ਤੇਰੇ ਤੋਂ ਰਾਜ ਨਹੀਂ ਹੁੰਦਾ, ਰਾਜ ਖਾਲਸਾ ਕਰਦਾ। ਤੂੰ ਕਹਿਣਾ ਸਿੰਘ ਮਾਰਤੇ, ਸਿੰਘ ਤਾਂ ਤੇਰੇ ਬੰਦਿਆਂ ਦੇ ਕੋਲੋਂ ਟੈਕਸ ਇਕੱਠਾ ਕਰਦੇ ਨੇ। ਤੂੰ ਕਹਿਣਾ ਖਾਲਸਾ ਖਤਮ ਹੋ ਗਿਆ, ਤੇਰੀ ਸਲਤਨਤ ਖਤਮ ਹੋ ਸਕਦੀ, ਖਾਲਸਾ ਰਾਜ ਨਹੀਂ ਖਤਮ ਹੋ ਸਕਦਾ।